ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕੁੱਤੇ ਰੱਖਣ ਦੇ ਸ਼ੌਕੀਨ ਹੋ ਜਾਂ ਫਿਰ ਤੁਸੀਂ ਆਲਰੇਡੀ ਪੈਟ ਰੱਖੇ ਹੋਏ ਨੇ, ਤਾਂ ਇਹ ਖਾਸ ਖਬਰ ਤੁਹਾਡੇ ਵਾਸਤੇ ਆ, ਕਿਉਂਕਿ ਸਰਕਾਰ ਨੇ ਹੁਣ ਇਹ ਛੇ ਨਸਲਾਂ ਦੇ ਜਿਹੜੇ ਕੁੱਤੇ ਨੇ ਉਹ ਬੈਨ ਕਰ ਦਿੱਤੇ ਗਏ ਨੇ। ਇਹਨਾਂ ਛੇ ਕੁੱਤਿਆਂ ਦੇ ਵਿੱਚੋਂ ਕਿਸੇ ਵੀ ਨਸਲ ਦਾ, ਬਰੀਡ ਦਾ ਕੁੱਤਾ ਤੁਸੀਂ ਆਪਣੇ ਘਰ ਦੇ ਵਿੱਚ ਨਹੀਂ ਰੱਖ ਸਕਦੇ। ਜੇ ਤੁਸੀਂ ਰੱਖਿਆ ਤੇ ਤੁਹਾਨੂੰ ਭਾਰੀ ਜੁਰਮਾਨਾ ਭਰਨਾ ਪੈ ਸਕਦਾ ਆ। ਸੋ ਚੰਡੀਗੜ੍ਹ ਦੇ ਵਿੱਚੋਂ ਹੁਣ ਇਹ ਜਿਹੜੀ ਖਾਸ ਖਬਰ ਆ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਚੰਡੀਗੜ੍ਹ ਦੇ ਵਿੱਚ ਹੁਣ ਜਿਹੜੀਆਂ ਇਹ ਛੇ ਨਸਲਾਂ ਨੇ ਉਹ ਬੈਨ ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਛੇ ਨਸਲਾਂ ਵੀ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਜਿਹੜੀਆਂ ਤੁਸੀਂ ਅੱਜ ਤੋਂ ਬਾਅਦ ਆਪਣੇ ਘਰ ਦੇ ਵਿੱਚ ਨਹੀਂ ਰੱਖ ਸਕਦੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕੁੱਤੇ ਰੱਖੇ ਹੋਏ ਨੇ, ਪੈਟ ਰੱਖੇ ਹੋਏ ਨੇ, ਤੇ ਤੁਹਾਨੂੰ ਹੁਣੇ ਜਾ ਕੇ ਪ੍ਰਸ਼ਾਸਨ ਨੂੰ ਇਤਲਾਹ ਦੇਣੀ ਪਵੇਗੀ, ਕਿਉਂਕਿ ਉਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਜ਼ਰੂਰੀ ਹੋ ਗਈ ਹੈ। ਸੋ ਨਾਲ ਦੇ ਨਾਲ ਇੱਕ ਹੋਰ ਜਿਹੜੀ ਵੱਡੀ ਚੀਜ਼ ਦੱਸ ਦਿੰਦੇ ਆ ਕਿ ਤੁਹਾਡੇ ਘਰ ਦਾ ਸਾਈਜ਼ ਕੀ ਹੈ, ਉਹ ਹੁਣ ਡਿਸਾਈਡ ਕਰੇਗਾ ਕਿ ਤੁਹਾਡੇ ਘਰ ਦੇ ਸਾਈਜ਼ ਦੇ ਹਿਸਾਬ ਨਾਲ ਤੁਸੀਂ ਕੁੱਤਾ ਰੱਖ ਸਕਦੇ ਹੋ, ਕਿ ਕਿੰਨੇ ਸਾਈਜ਼ ਦਾ ਘਰ ਹੈ ਤੇ ਕਿੰਨੇ ਕੁੱਤੇ ਜਾਂ ਫਿਰ ਇੱਕ ਜਾਂ ਦੋ ਜਾਂ ਤਿੰਨ ਤੁਸੀਂ ਕਿੰਨੇ ਰੱਖ ਸਕਦੇ ਹੋ, ਉਹ ਵੀ ਦੱਸਾਂਗੇ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਿੰਦੇ ਆ ਕਿ ਜੇਕਰ ਤੁਸੀਂ, ਕਿਉਂਕਿ ਯੂਜ਼ਲੀ ਆਪਾਂ ਵੀ ਦੇਖਦੇ ਆ ਕਿ ਲੋਕੀ ਆਪਣੇ ਡੌਗਸ ਨੂੰ, ਪੈਟ ਨੂੰ ਘਰੋਂ ਬਾਹਰ ਲੈ ਕੇ ਜਾਂਦੇ ਨੇ ਸੂਸੂ ਪੋਟੀ ਕਰਾਉਣ ਵਾਸਤੇ, ਉਹਨੂੰ ਫਰੈਸ਼ ਕਰਾਉਣ ਵਾਸਤੇ, ਬਟ ਇਹ ਵੀ ਅੱਜ ਤੋਂ ਬਾਅਦ ਬੈਨ ਕਰ ਦਿੱਤਾ ਗਿਆ ਆ। ਖਾਸ ਖਬਰ ਹੈ ਪ੍ਰਸ਼ਾਸਨ ਨੇ ਜਿਹੜੀ ਲਾਗੂ ਕੀਤੀ ਹੈ ਚੰਡੀਗੜ੍ਹ ਦੇ ਲੋਕਾਂ ਵਾਸਤੇ, ਜ਼ਰੂਰ ਸੁਣਿਓ ਕਿ ਜੇ ਤੁਹਾਨੂੰ ਅੱਜ ਤੋਂ ਬਾਅਦ ਪ੍ਰਸ਼ਾਸਨ ਦੇ ਕਿਸੇ ਬੰਦੇ ਨੇ ਜਾਂ ਕਿਸੇ ਨੇ ਵੀ ਤੁਹਾਨੂੰ ਬਾਹਰ ਦੇਖ ਲਿਆ ਤੁਸੀਂ ਆਪਣੇ ਪੈਟ ਨੂੰ ਫਰੈਸ਼ ਕਰਾਉਣ ਵਾਸਤੇ ਲੈ ਕੇ ਜਾ ਰਹੇ ਹੋ, ਉਸ ਦਾ ਤੁਹਾਨੂੰ ਦਸ ਹਜ਼ਾਰ ਰੁਪਏ ਜਿਹੜਾ ਜੁਰਮਾਨਾ ਉਹ ਭਰਨਾ ਪੈ ਸਕਦਾ ਹੈ। ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਅੱਜ ਤੋਂ ਬਾਅਦ ਜੇ ਤੁਸੀਂ ਵੈਸੇ ਤਾਂ ਜਦੋਂ ਡੌਗ ਨੂੰ ਬਾਹਰ ਫਰੈਸ਼ ਕਰਾਉਣ ਵਾਸਤੇ ਲੈ ਕੇ ਜਾਂਦੇ ਆ ਉਹ ਹੁਣ ਬੈਨ ਕਰ ਦਿੱਤਾ ਗਿਆ, ਤੁਸੀਂ ਘਰ ਤੋਂ ਬਾਹਰ ਉਹਨੂੰ ਨਹੀਂ ਕਰਾ ਸਕਦੇ। ਪਰ ਜੇ ਤੁਸੀਂ ਵੈਸੇ ਘੁਮਾਉਣ ਲੈ ਕੇ ਜਾ ਰਹੇ ਹੋ ਤਾਂ ਹੁਣ ਜਿਹੜਾ ਜ਼ਰੂਰੀ ਕਰ ਦਿੱਤਾ ਗਿਆ ਚੰਡੀਗੜ੍ਹ ਪ੍ਰਸ਼ਾਸਨ ਨੇ ਕਿ ਉਸ ਦੇ ਗਲ ਦੇ ਵਿੱਚ ਲੋਹੇ ਦੀ ਚੇਨ ਹੋਣੀ ਚਾਹੀਦੀ ਹੈ, ਨਾਲ ਦੀ ਨਾਲ ਤੁਹਾਡੇ ਆਪਣੇ ਹੱਥ ਦੇ ਵਿੱਚ ਸਟਿੱਕ ਭਾਵ ਇੱਕ ਡੰਡਾ, ਇੱਕ ਸੋਟੀ ਹੋਣੀ ਚਾਹੀਦੀ ਹੈ ਅਤੇ ਕੁੱਤੇ ਦੇ ਮੂੰਹ ਤੇ ਜਾਲੀ ਵੀ ਹੋਣੀ ਚਾਹੀਦੀ ਹੈ। ਤੇ ਜੇ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਤੁਹਾਡੇ ਕੋਲ ਇੱਕ ਵੀ ਚੀਜ਼ ਨਾ ਹੋਈ ਜਾਂ ਤਿੰਨੇ ਨਾ ਹੋਈਆਂ ਤੇ ਉਸ ਦਾ ਵੀ ਤੁਹਾਨੂੰ ਭਾਰੀ ਜਿਹੜਾ ਜੁਰਮਾਨਾ ਉਹ ਭਰਨਾ ਪੈ ਸਕਦਾ ਆ। ਸੋ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਕਿਹੜੀਆਂ ਛੇ ਨਸਲਾਂ ਨੇ ਜਿਨ੍ਹਾਂ ਨਸਲਾਂ ਦੇ ਕੁੱਤੇ ਹੁਣ ਤੁਸੀਂ ਆਪਣੇ ਘਰ ਦੇ ਵਿੱਚ ਨਹੀਂ ਰੱਖ ਸਕਦੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਅਮਰੀਕਨ ਬੁਲਡੌਗ, ਇਹ ਹੁਣ ਤੁਸੀਂ ਨਹੀਂ ਰੱਖ ਸਕਦੇ। ਦੂਸਰਾ ਹੈਗਾ ਅਮਰੀਕਨ ਪਿਟਬੁਲ, ਇਹ ਵੀ ਬੈਨ ਕਰ ਦਿੱਤਾ ਗਿਆ ਹੈ। ਤੀਸਰਾ ਕੁੱਤਾ ਬੁਲ ਟੈਰੀਅਰ, ਇਹ ਬਰੀਡ ਵੀ ਤੁਸੀਂ ਨਹੀਂ ਰੱਖ ਸਕਦੇ। ਤੇ ਚੌਥਾ ਕੁੱਤਾ ਹੈਗਾ ਕੇਨ ਕ੍ਰੋਸੋ, ਇਹ ਵੀ ਬਰੀਡ ਹੁਣ ਤੁਸੀਂ ਆਪਣੇ ਘਰ ਦੇ ਵਿੱਚ ਨਹੀਂ ਰੱਖ ਸਕਦੇ, ਬੈਨ ਕਰ ਦਿੱਤੀ ਗਈ ਹੈ। ਤੇ ਪੰਜਵਾਂ ਹੈਗਾ ਡੋਗੋ ਅਰਜੈਂਟੀਨੋ ਤੇ ਛੇਵਾਂ ਲਾਸਟ ਰੋਟਵਾਈਲਰ। ਇਹ ਛੇ ਜਿਹੜੇ ਬਰੀਡ ਦੇ ਕੁੱਤੇ ਨੇ ਹੁਣ ਤੁਸੀਂ ਆਪਣੇ ਘਰ ਦੇ ਵਿੱਚ ਨਹੀਂ ਰੱਖ ਸਕਦੇ, ਬੈਨ ਕਰ ਦਿੱਤੇ ਗਏ ਨੇ। ਕਿਉਂਕਿ ਕਿਤੇ ਨਾ ਕਿਤੇ ਇਹ ਬਹੁਤ ਸਹੀ ਵੀ ਹੋਇਆ, ਕਿਉਂਕਿ ਇਹਨਾਂ ਨਸਲਾਂ ਦੇ ਜਿਹੜੇ ਕੁੱਤੇ ਸੀਗੇ ਇਹਨਾਂ ਨੂੰ ਬੈਨ ਕਰਨਾ ਵੀ ਜ਼ਰੂਰੀ ਸੀ, ਕਿਉਂਕਿ ਜਿਹੜਾ ਨਾਰਮਲ ਕੁੱਤਾ ਹੁੰਦਾ, ਜਿਹੜੇ ਸਟਰੀਟ ਡੌਗਸ ਹੁੰਦੇ ਨੇ, ਉਹਨਾਂ ਤੋਂ ਸੋਟੀ ਜਾਂ ਕੁਝ ਵੀ ਮਾਰੀਏ ਤੇ ਭੱਜ ਜਾਂਦੇ ਨੇ, ਡਰ ਜਾਂਦੇ ਨੇ। ਪਰ ਇਹਨਾਂ ਦੇ ਕੀ ਹੁੰਦਾ, ਤੁਸੀਂ ਵੀ ਬਹੁਤ ਸਾਰੀਆਂ ਵੀਡੀਓ ਖਬਰਾਂ ਸੁਣੀਆਂ ਹੋਣੀਆਂ ਕਿ ਇਹਨਾਂ ਨੇ ਆਪਣੇ ਮਾਲਿਕ ਤੇ ਅਟੈਕ ਕਰ ਦਿੱਤਾ ਹੁੰਦਾ। ਸੋ ਇਹਨਾਂ ਦਾ ਜਿਹੜਾ ਅਟੈਕ ਦਾ ਹੁੰਦਾ ਕਿ ਇਹਨਾਂ ਨੇ ਜਦੋਂ ਇੱਕ ਵਾਰੀ ਕਿਸੇ ਨੂੰ ਦੰਦੀ ਵੱਢ ਲਈ, ਉਸ ਤੋਂ ਬਾਅਦ ਉਹ ਛੱਡਦੇ ਨਹੀਂ ਹੈਗੇ, ਜਦ ਤੱਕ ਉਹਦਾ ਪੂਰਾ ਮਾਸ ਆਪਣੇ ਨਾਲ ਕੱਢ ਕੇ ਨਾ ਬਾਹਰ ਲੈ ਜਾਣ ਉਸ ਟਾਈਮ ਤੱਕ ਇਹਨਾਂ ਦਾ ਮੂੰਹ ਲੌਕ ਹੋ ਜਾਂਦਾ, ਛੱਡਦੇ ਨਹੀਂ ਹੈਗੇ। ਸੋ ਇਹ ਬੈਨ ਕਰਨੇ ਬੜੇ ਜ਼ਰੂਰੀ ਸੀ ਕਿਉਂਕਿ ਬੇਹੱਦ ਖਤਰਨਾਕ ਜਿਹੜੇ ਇਹ ਕੁੱਤੇ ਨੇ। ਸੋ ਪਿਟਬੁਲ ਤੇ ਰੋਟਵਾਈਲਰ ਨੇ ਜਿਹੜੇ, ਇਹਨਾਂ ਦੀਆਂ ਅਸੀਂ ਪਹਿਲਾਂ ਵੀ ਖਬਰਾਂ ਲਾਈਆਂ ਹੋਈਆਂ ਨੇ ਕਿ ਜਦੋਂ ਇਹ ਬੰਦੇ ਤੇ ਅਟੈਕ ਕਰਦੇ ਨੇ ਤੇ ਬੰਦੇ ਦਾ ਬਚਣਾ ਵੀ ਬਹੁਤ ਔਖਾ ਹੁੰਦਾ ਹੈ।
ਸੋ ਇਹ ਬੈਨ ਕਰਨੇ ਜ਼ਰੂਰੀ ਸੀ। ਬਹੁਤ ਵਧੀਆ ਹੋਇਆ ਕਿ ਇਹਨਾਂ ਨਸਲਾਂ ਨੂੰ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨ ਨੇ ਬੈਨ ਕਰ ਦਿੱਤਾ। ਸੋ ਡਿਪੈਂਡ ਕਰਦਾ ਕਿ ਇਹਨਾਂ ਦੀ ਟ੍ਰੇਨਿੰਗ ਤੇ, ਜੇ ਇਹਨਾਂ ਦੀ ਟ੍ਰੇਨਿੰਗ ਸਹੀ ਨਾ ਕਰਵਾਈ ਹੋਵੇ ਤਾਂ ਇਹ ਅਟੈਕ ਕਰਦੇ ਨੇ, ਈਵਨ ਕਿ ਆਪਣੇ ਮਾਲਿਕ ਤੇ ਵੀ ਅਟੈਕ ਕਰ ਦਿੰਦੇ ਨੇ। ਪਰ ਜੇ ਇਹਨਾਂ ਦੀ ਟ੍ਰੇਨਿੰਗ ਵਧੀਆ ਕਰਵਾਈ ਹੋਵੇ ਤਾਂ ਇਹ ਚੀਜ਼ਾਂ ਨਹੀਂ ਹੁੰਦੀਆਂ, ਬਹੁਤ ਰੇਅਰ ਘੱਟ ਚਾਂਸ ਹੁੰਦੇ ਨੇ ਕਿ ਇਹ ਚੀਜ਼ਾਂ ਹੁੰਦੀਆਂ। ਉਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਕਿ ਘਰ ਦਾ ਸਾਈਜ਼ ਕਿੰਨਾ ਹੋਣਾ ਚਾਹੀਦਾ ਹੈ, ਤੁਹਾਡੇ ਘਰ ਦਾ ਸਾਈਜ਼ ਕਿੰਨਾ ਹੋਣਾ ਚਾਹੀਦਾ ਆ ਕਿ ਜੇ ਤੁਸੀਂ ਇੱਕ, ਦੋ, ਤਿੰਨ ਜਾਂ ਚਾਰ ਕੁੱਤੇ ਰੱਖਣੇ ਆ। ਜੇ ਤੁਹਾਡਾ ਘਰ ਪੰਜ ਮਰਲੇ ਦਾ ਤਾਂ ਤੁਸੀਂ ਇੱਕ ਡੌਗ ਰੱਖ ਸਕਦੇ ਹੋ। ਜੇ ਤੁਹਾਡਾ ਘਰ ਪੰਜ ਤੋਂ ਬਾਰਾਂ ਮਰਲੇ ਦਾ ਤੇ ਤੁਸੀਂ ਦੋ ਡੌਗ ਰੱਖ ਸਕਦੇ ਹੋ। ਸੋ ਜੇਕਰ ਤੁਹਾਡਾ ਘਰ ਬਾਰਾਂ ਮਰਲੇ ਤੋਂ ਲੈ ਕੇ ਇੱਕ ਕਨਾਲ ਦਾ ਤੇ ਉਸ ਦੇ ਵਿੱਚ ਤੁਸੀਂ ਤਿੰਨ ਡੌਗ ਰੱਖ ਸਕਦੇ ਹੋ, ਪਰ ਇੱਕ ਦੇਸੀ ਨਸਲ ਦਾ ਕੁੱਤਾ ਰੱਖਣਾ ਜ਼ਰੂਰੀ ਹੈ, ਤੁਹਾਨੂੰ ਦੱਸ ਦਿੰਦੇ ਆ। ਉਸ ਤੋਂ ਬਾਅਦ ਜੇ ਤੁਹਾਡਾ ਘਰ ਇੱਕ ਕਨਾਲ ਤੋਂ ਲੈ ਕੇ ਜਾਂ ਇੱਕ ਕਨਾਲ ਤੋਂ ਵੱਡਾ ਤੁਹਾਡਾ ਘਰ ਆ, ਉਸ ਦੇ ਵਿੱਚ ਚਾਰ ਕੁੱਤੇ ਰੱਖ ਸਕਦੇ ਹੋ, ਪਰ ਉਸ ਦੇ ਵਿੱਚ ਦੋ ਦੇਸੀ ਨਸਲ ਦੇ ਕੁੱਤੇ ਰੱਖਣੇ ਜ਼ਰੂਰੀ ਕਰ ਦਿੱਤੇ ਗਏ ਨੇ ਚੰਡੀਗੜ੍ਹ ਪ੍ਰਸ਼ਾਸਨ ਨੇ। ਸੋ ਜੇਕਰ ਤੁਸੀਂ ਇਹ ਪ੍ਰਸ਼ਾਸਨ ਦੀ ਗੱਲ ਨਾ ਮੰਨੀ ਤੇ ਇਸ ਦਾ ਤੁਹਾਨੂੰ ਭਾਰੀ ਜੁਰਮਾਨਾ ਭਰਨਾ ਪੈ ਸਕਦਾ। ਇਹ ਵਾਇਲੇਸ਼ਨ ਤੇ ਵੀ ਆਉਂਦਾ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਇਹ ਵਾਇਲੇਸ਼ਨ ਦੇ ਵਿੱਚ ਕਾਊਂਟ ਕੀਤਾ ਜਾਏਗਾ। ਇਸ ਦਾ ਜੁਰਮਾਨਾ ਤੁਹਾਨੂੰ ਵੀਹ ਰੁਪਏ ਤੋਂ ਲੈ ਕੇ ਤੇਰਾਂ ਹਜ਼ਾਰ ਚਾਰ ਸੌ ਰੁਪਏ ਭਰਨਾ ਪੈ ਸਕਦਾ ਹੈ। ਤੇ ਜੇਕਰ ਤੁਸੀਂ ਆਪਣੇ ਡੌਗ ਨੂੰ ਬਾਹਰ ਫਰੈਸ਼ ਕਰਾਉਣ ਵਾਸਤੇ ਲੈ ਕੇ ਜਾ ਰਹੇ ਹੋ ਤੇ ਉਸ ਦਾ ਜੁਰਮਾਨਾ ਤੁਹਾਨੂੰ ਦਸ ਹਜ਼ਾਰ ਰੁਪਏ ਭਰਨਾ ਪੈ ਸਕਦਾ। ਸੋ ਇਹ ਖਾਸ ਖਬਰ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਨਿਕਲ ਕੇ ਆ ਰਹੀ ਸੀਗੀ। ਸੋ ਜੇ ਤੁਸੀਂ ਵੀ ਕੁੱਤੇ ਰੱਖਣ ਦੇ ਸ਼ੌਕੀਨ ਹੋ, ਤੁਹਾਡੇ ਘਰ ਵੀ ਪੈਟ ਹੈਗੇ ਨੇ, ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਨੂੰ ਜਿੰਨਾ ਹੋ ਸਕਦਾ ਹੈ ਸ਼ੇਅਰ ਕਰਿਓ।